ਜਿਹੜੇ ਯਹੋਵਾ ਉੱਤੇ ਭਰੋਸਾ ਰੱਖਦੇ ਹਨ।
ਜਿਹੜੇ ਯਹੋਵਾ ਉੱਤੇ ਭਰੋਸਾ ਰੱਖਦੇ ਹਨ,
ਉਹ ਸਿਯੋਨ ਦੇ ਪਹਾੜ ਵਰਗੇ ਹਨ।
ਉਹ ਕਿਹਦੇ ਵਰਗੇ ਹਨ? ਸਿਯੋਨ ਦਾ ਪਹਾੜ। ਕਿਹੜਾ ਪਹਾੜ ਹੈ ਸਿਯੋਨ ਦਾ ਪਹਾੜ? ਸਨਈ ਪਹਾੜ। ਹਾਲੇਲੂਇਆ। ਕਿਹੜਾ ਪਹਾੜ ਹੈ? ਸਿਯੋਨ ਦਾ ਪਹਾੜ। ਬੜੇ ਧਿਆਨ ਦੇ ਨਾਲ ਸੁਣਨਾ। ਅੱਜ ਦੀ ਜੋ ਤਿਆਰੀ ਮੈਂ ਕਰਕੇ ਆਇਆ ਸੀ, ਵਚਨ ਤਾਂ ਮੈਂ ਉਹੀ ਪੜ੍ਹਿਆ ਆ, ਪਰ ਖੁਦਾ ਨੇ ਉਸ ਵਚਨ ਦੇ ਬਾਰੇ ਮੇਰੇ ਮਨ ਵਿੱਚ ਇੱਕ ਹੋਰ ਸ਼ਬਦ ਪਾ ਦਿੱਤਾ ਆ। ਕਿੰਨੇ ਜਣੇ ਸੁਣਨ ਦੇ ਲਈ ਤਿਆਰ ਹਨ? ਧਿਆਨ ਦੇ ਨਾਲ ਸੁਣਨਾ। ਵਚਨ ਆਖਦਾ ਕਿ ਜੋ ਯਹੋਵਾ ਤੇ ਭਰੋਸਾ ਰੱਖਦੇ ਹਨ, ਉਹ ਕਿਹਦੇ ਵਰਗੇ ਹਨ? ਸਿਯੋਨ ਮਤਲਬ ਸੀਨਈ ਪਹਾੜ ਵਰਗੇ ਹਨ, ਜਿਹਦੇ ਤੇ ਖੁਦਾ ਰਹਿੰਦਾ ਸੀ। ਹਾਲੇਲੂਇਆ। ਜਿੱਥੇ ਖੁਦਾ ਆਪਣੇ ਦਾਸ ਨਾਲ ਗੱਲਾਂ ਕਰਦਾ ਸੀ, ਮੂਸਾ ਨਾਲ ਗੱਲਾਂ ਕਰਦਾ ਸੀ। ਹਾਲੇਲੂਇਆ। ਅਤੇ ਪ੍ਰਭੂ ਆਖਦਾ, ਉਹ ਕਲੀਸਿਆ ਜਿਹੜੀ ਯਹੋਵਾ ਤੇ ਭਰੋਸਾ ਰੱਖਦੀ ਆ, ਉਹ ਸਿਯੋਨ ਪਹਾੜ ਵਰਗੀ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹੁਣ ਸੁਣਿਓ, ਸਿਯੋਨ ਪਹਾੜ ਹੈ। ਇੱਧਰ ਧਿਆਨ ਦੇ ਨਾਲ ਸੁਣਨਾ। ਜੋ ਮੈਂ ਤਿਆਰੀ ਕਰਕੇ ਆਇਆ ਸੀ, ਇੱਥੋਂ ਛਾਲ ਮਾਰ ਕੇ ਇੱਥੇ ਆ, ਹੋਰ ਚੱਲ ਜਾ, ਛਾਲ ਮਾਰ ਕੇ ਪਰੇ, ਇੱਧਰ ਆ ਜਾ, ਛਾਲਾਂ ਮਾਰਦਾ, ਹਾਂ, ਹੋਰ ਚੱਲ ਜਾ। ਹਾਲੇਲੂਇਆ। ਇਹ ਕਲੀਸਿਆ ਆ, ਇਹ ਇੱਕ ਵਿਸ਼ਵਾਸੀ ਆ। ਹਾਲੇਲੂਇਆ। ਇਹ ਵਿਸ਼ਵਾਸੀ ਕਹਿ ਰਿਹਾ ਕਿ ਮੈਂ ਪ੍ਰਭੂ ਦਾ ਸੱਚਾ ਸੇਵਕ, ਮੈਂ ਪ੍ਰਭੂ ਦਾ ਸੱਚਾ ਵਿਸ਼ਵਾਸੀ, ਮੈਂ ਖੁਦਾ ਦਾ ਸੱਚਾ ਸੇਵਕ, ਮੈਂ ਪ੍ਰਭੂ ਦਾ ਸੱਚਾ ਭਗਤ, ਮੈਂ ਪ੍ਰਭੂ ਦੀ ਸੱਚੀ ਭਗਤਣੀ, ਮੈਂ ਪ੍ਰਭੂ ਦਾ ਸੱਚਾ ਭਗਤ ਅਤੇ ਮੈਂ ਯਹੋਵਾ ਦਾ ਸੱਚਾ ਸੇਵਕ ਆ। ਪਰ ਉਹ ਸਿਯੋਨ ਪਹਾੜ ਵਾਂਗੂ ਨਹੀਂ ਖੜਾ, ਉਹ ਡੱਡੂ ਦੇ ਵਾਂਗੂ ਛੜੱਪਾਂ ਲਗਾ। ਅੱਜ ਇਸ ਚਰਚ 'ਚ, ਪਰਸੋਂ ਉਸ ਚਰਚ 'ਚ, ਉਸ ਤੋਂ ਬਾਅਦ ਉਸ ਚਰਚ 'ਚ, ਉਸ ਤੋਂ ਬਾਅਦ ਉਸ ਚਰਚ 'ਚ, ਉਸ ਤੋਂ ਬਾਅਦ ਇੱਕ ਬਾਬੇ ਤੇ, ਉਸ ਤੋਂ ਬਾਅਦ ਦੂਜੇ ਬਾਬੇ ਤੇ, ਉਸ ਤੋਂ ਬਾਅਦ ਤੀਜੇ ਤੇ, ਫਿਰ ਪੁੱਛਣਾ ਪਾਉਣ ਵਾਸਤੇ, ਫਿਰ ਉੱਥੇ, ਫਿਰ ਉੱਥੇ, ਫਿਰ ਉੱਥੇ। ਫਿਰ ਅਸੀਂ ਬਾਅਦ ਚ ਘਰ ਆਣ ਕੇ ਕੀ ਕਰਾਂ ਕਿ ਮੈਂ ਯਹੋਵਾ ਦਾ ਕੀ ਆ? ਸੱਚਾ, ਮੈਂ ਸਿਯੋਨ ਪਹਾੜ ਵਰਗਾ ਹਾਂ।
ਕੀ ਤੁਸੀਂ ਸਿਯੋਨ ਪਹਾੜ ਵਰਗੇ ਹੋ? ਸਿਯੋਨ ਦੇ ਪਹਾੜ ਨੂੰ ਕੋਈ ਹਿਲਾ ਸਕਦਾ? ਪਹਾੜ ਨੂੰ ਛੱਡੋ, ਕੋਈ ਛੋਟੀ ਪਹਾੜੀ ਨੂੰ ਹਿਲਾ ਸਕਦਾ? ਪ੍ਰਭੂ ਆਖਦਾ, ਮੈਨੂੰ ਮੰਨਣ ਵਾਲੇ। ਕਿਹਨੂੰ ਮੰਨਣ ਵਾਲੇ? ਮੈਨੂੰ ਮੰਨਣ ਵਾਲੇ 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 ਜਿਹੜੇ ਕਿਹਦੇ ਵਰਗੇ ਆ? ਸਿਯੋਨ ਦਾ ਪਹਾੜ, ਮਤਲਬ ਉਹਨੂੰ ਕੋਈ ਵੀ ਹਿਲਾ ਸਕਦਾ। ਔਰ ਜੇ- ਜੇਕਰ ਉਹਦਾ ਵਿਸ਼ਵਾਸ ਆ ਕਿ ਮੈਨੂੰ ਖੁਦਾ ਘਰ ਬੈਠਿਆ ਹੀ ਮਿਲੇਗਾ, ਜੇ ਉਹਦਾ ਵਿਸ਼ਵਾਸ ਆ ਕਿ ਖੁਦਾ ਨੇ ਚੰਗਾ ਕਰਨਾ ਹੋਇਆ ਮੈਨੂੰ ਘਰੇ ਹੀ ਚੰਗਾ ਕਰੇਗਾ, ਉਹ ਚੰਗਿਆਈ ਪਾਏਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸੂਬੇਦਾਰ ਕਹਿੰਦਾ, ਪ੍ਰਭੂ ਜੀ, ਮੇਰੀ ਛੱਤ ਥੱਲੇ ਆਉਣ ਦੀ ਲੋੜ ਹੈ। ਕੀ ਆਖਿਆ ਸੂਬੇਦਾਰ ਨੇ? ਆਖਿਆ ਕਿ ਨਹੀਂ ਆਖਿਆ? ਕਿਉਂਕਿ ਉਹ ਸਿਯੋਨ ਦੇ ਪਹਾੜ ਵਰਗਾ ਸੀ। ਹਾਲੇਲੂਇਆ। ਉਹਨੂੰ ਪਤਾ ਸੀ ਕਿ ਜਿਸ ਖੁਦਾ ਨੂੰ ਮੈਂ ਪੁਕਾਰਿਆ ਆ, ਉਹਦਾ ਸ਼ਬਦ ਹੀ ਮੇਰੇ ਲਈ ਕੀ ਆ? ਉਹਦਾ ਸ਼ਬਦ ਹੀ ਮੇਰੇ ਲਈ। ਕਹਿੰਦਾ, ਪ੍ਰਭੂ ਜੀ, ਇੱਕ ਸ਼ਬਦ ਹੀ ਕਹਿ ਦਿਓ ਤੇ ਮੇਰਾ ਨੌਕਰ ਕੀ ਹੋ ਜਾਵੇਗਾ? ਪਾਸਟਰ ਜੀ ਦੁਆ ਕਰ ਦੋ, ਦੂਜਾ ਪਾਸਟਰ ਜੀ ਦੁਆ ਕਰ ਦੋ, ਤੀਜਾ ਪਾਸਟਰ ਜੀ ਦੁਆ ਕਰ ਦੋ, ਚੌਥੇ ਪਾਸਟਰ ਦੁਆ ਕਰ ਦੋ, ਪੰਜਵਾਂ, ਛੇਵਾਂ। ਇੱਕ ਸਾਲ ਵਿੱਚ ਅਸੀਂ ਦੋ ਲੱਖ ਪਾਸਟਰਾਂ ਕੋਲੋਂ ਕੀ ਕਰਾ ਲੈਨੇ ਆ? ਚੰਗਿਆਈ। ਸਾਨੂੰ ਸਿਯੋਨ ਦੇ ਪਹਾੜ ਡੱਡੂਆਂ ਵਾਂਗੂ ਛੜੱਪੇ ਮਾਰਨ ਗਏ ਪਏ। Become a mountain in the mighty name of Jesus. ਪਹਾੜ ਬਣ ਜਾਓ ਯਿਸੂ ਮਸੀਹ ਦੇ ਨਾਮ ਦੇ ਵਿੱਚ।